ਤਨ ਸਾਰਿਆਂ ਨੇ ਬਹੁਤ ਸਪੋਰਟ ਕੀਤਾ ਹੈ ਮਮੀ ਪਾਪਾ ਨੇ ਜਿਆਦਾ ਕੀਤਾ ਕਿ ਤੁਸੀਂ ਗਾਓ ਜਾਓ ਨਾਮ ਰੋਸ਼ਨ ਕਰੋ ਜਾ ਕੇ ਕੱਤ ਦੀ ਚਰਖਾ ਉਹ ਨਾਲ ਲੈਂਦੀ ਸਾਈ ਦਾ ਚੁਕਨੀ ਕੱਤ ਦੀ ਚਰਖਾ ਉਹ ਨਾਲ ਲੈਂਦੀ ਹਾਲ ਹੋ ਗਿਆ ਕਦੇ ਗਿਆ ਨਹੀਂ ਪਪਾ ਨੂੰ ਕਿ ਮੈਨੂੰ ਹਰਮੋਨੀਅਮ ਲੈ ਦੋ ਅਫੋਰਡ ਨਹੀਂ ਕਰ ਸਕਦੇ ਕਲਾ ਹੁੰਦਿਆਂ ਹੋਇਆਂ ਵੀ ਜੇਕਰ ਇਸ ਕਲਾ ਨੂੰ ਅਸੀਂ ਬਾਹਰ ਨਹੀਂ ਕਰ ਸਕਦੇ ਜਾਂ ਬਾਹਰ ਨਹੀਂ ਨਿਕਲ ਸਕਦੀ ਤਾਂ ਫਿਰ ਕਿਤੇ ਨਾ ਕਿਤੇ ਸਾਡੇ ਵਾਸਤੇ ਵੀ ਇੱਕ ਬੜੀ ਵੱਡੀ ਸ਼ਰਮ ਦੀ ਗੱਲ ਹੈ ਤੇ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਕਰਮਾਤਮਾ ਨੇ ਬੇਟੀਆਂ ਦਿੱਤੀਆਂ ਨੇ ਤੇ ਸਾਡੇ ਘਰ ਕਦੀ ਵੀ ਕਿਸੇ ਨੇ ਦੇ ਪਪਾ ਵੀ ਮੇਰੇ ਨਾਲੋਂ ਵੀ ਜ਼ਿਆਦਾ ਪਿਆਰ ਹੁੰਦਾ ਮੈਂ ਕਦੀ ਡਾਂਟ ਵੀ ਦਵਾ ਥੋੜਾ ਮੇਰੀ ਬੱਚੀਆਂ ਨੂੰ ਕੁਝ ਨਹੀਂ ਕਹਿਣਾ ਲੜਕਾ ਹੋਵੇ ਜਾਂ ਲੜਕੀ ਜਦ ਵੀ ਘਰ ਦੇ ਵਿੱਚ ਜਨਮ ਲੈਂਦਾ ਵਾ ਤਾਂ ਉਹ ਆਪਣੀ ਕਿਸਮਤ ਪਰਮਾਤਮਾ ਕੋਲ ਲਿਖਾ ਕੇ ਲੈ ਕੇ ਆਂਦਾ ਵਾ ਕਿਸਮਤ ਆਪਣੀ ਨਾਲ ਲੈ ਕੇ ਆਂਦਾ ਵਾ ਅੱਜ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਇੱਕ ਤਸਵੀਰ ਐਸੀ ਸਾਂਝੀ ਕਰਾਂਗੇ ਦੋ ਭੈਣਾਂ ਦੀ ਜੁੜਵਾ ਭੈਣਾਂ ਨੇ ਗਾਇਕੀ ਦੇ ਵਿੱਚ ਸ਼ਲਾਂਗ ਲਗਾਈ ਹੈ ਉਸ ਸਮੁੰਦਰ ਦੇ ਵਿੱਚ ਸ਼ਲਾਂਗ ਲਗਾਈ ਹੈ ਉਸ ਪੜਾ ਨੂੰ ਕਿਸ ਤਰੀਕੇ ਨਾਲ ਦੋ ਭੈਣਾਂ ਨੇ ਪਾਰ ਕਰਨਾ ਵਾ ਜਿਸ ਪਰਿਵਾਰ ਦੇ ਜਿਸ ਘਰ 'ਚ ਅਸੀਂ ਖੜੇ ਆਂ ਇਸ ਘਰ ਦੇ ਵਿੱਚ ਤਿੰਨ ਧੀਆਂ ਨੇ ਉਸ ਬਾਪ ਦੀਆਂ ਬਾਪ ਮਿਹਨਤ ਪੰਦੂਰੀ ਕਰਦਾ ਵਾ ਫੇਰੀ ਦਾ ਕੰਮ ਕਰਦਾ ਵਾ ਰੈਡੀਮੇਡ ਕਪੜਾ ਜਿਹੜਾ ਵਾ ਉਹ ਵੇਚਦਾ ਵਾ ਕਦੇ ਕਿਸੇ ਦੁਕਾਨ ਤੇ ਕਦੇ ਕਿਸੇ ਦੁਕਾਨ ਤੇ ਜਾ ਕੇ ਤੁਹਾਨੂੰ ਮੈਂ ਤਸਵੀਰ ਇੱਕ ਵਾਰੀ ਦਿਖਾਦਾ ਉਹਨਾਂ ਦੋਨਾਂ ਬੱਚੀਆਂ ਦੀ ਸੋਸ਼ਲ ਮੀਡੀਆ ਤੇ ਲਗਾਤਾਰ ਚਰਚਾ ਦਾ ਵਿਸ਼ਾ ਵਾ ਇਹਨਾਂ ਬੱਚੀਆਂ ਦਾ ਕਿ ਇਹਨਾਂ ਦਾ ਆਪਣਾ ਵੀ ਪੇਜ ਹੈਗਾ ਵਾ ਇੱਕ ਇੰਸਟਾ ਦੇ ਉੱਤੇ ਸੋਸ਼ਲ ਪੇਜ ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤੀਕੇ ਨਾਲ ਦੋਨੇ ਪਹਿਨਾ ਸੇਮ ਨੇ ਜੇਕਰ ਕਪੜੇ ਇਹਨਾਂ ਨੇ ਅਲੱਗ-ਅਲੱਗ ਪਾਏ ਹੁੰਦੇ ਫਿਰ ਸ਼ਾਇਦ ਪਤਾ ਲੱਗ ਜਾਂਦਾ ਤਾਨਿਆ ਗੜੀ ਐ ਤੇ ਮਾਨਿਆ ਗੜੀ ਐ ਇਸ ਤਰੀਕੇ ਨਾਲ ਜਸਤਿਕੇ ਨਾਲ ਹੁਣ ਡਰੈਸ ਵੀ ਸੇਮ ਪਾਈ ਏ ਤੇ ਇਹਨਾਂ ਬੱਚੀਆਂ ਦਾ ਇਹ ਵੀ ਨਹੀਂ ਪਤਾ ਲੱਗਣਾ ਤਾਨਿਆਂ ਗੜੀ ਏ ਤੇ ਮਾਨਿਆਂ ਗੜੀ ਏ ਸ਼ਾਇਦ ਕਿਤੇ ਮਾਮਾ-ਬਾਪ ਨੂੰ ਵੀ ਕਿਤੇ ਨਾ ਕਿਤੇ ਭਲੇਖਾ ਜ਼ਰੂਰ ਪੈਂਦਾ ਹੋਵੇ ਇਹਨਾਂ ਨੂੰ ਜਦੋਂ ਇਕੱਠਿਆਂ ਨੂੰ ਵੇਖਦੇ ਆ ਤੀਸਰੀ ਜਿਹੜੀ ਬੇਟੀ ਏ ਵੱਡੀ ਪਲੱਸ 2 ਕਰਦੀ ਪਈ ਏ ਇਸ ਪਰਿਵਾਰ ਦੇ ਵਿੱਚ ਤਿੰਨ ਬੇਟੀਆਂ ਨੇ ਉਸ ਬਾਪ ਵਾਸਤੇ ਆਪਣੇ ਆਪ ਤੇ ਇਸ ਚੀਜ਼ ਦਾ ਫਕਰ ਆ ਕਿ ਮੇਰੀਆਂ ਬੇਟੀਆਂ ਨਹੀਂ ਮੇਰੇ ਪੁੱਤ ਨੇ ਉਹ ਇਹਨਾਂ ਬੇਟੀਆਂ ਨੂੰ ਬੇਟੀ ਨਹੀਂ ਸਮਝਦਾ ਪੁੱਤ ਸਮਝਦਾ ਵਾ ਕਿ ਜਸਤਿਕੇ ਨਾਲ ਇਹਨਾਂ ਬੱਚੀਆਂ ਨੇ ਆਪਣੇ ਬਾਪ ਦਾ ਫਕਰ ਨਾਲ ਸਰ ਉੱਚਾ ਕੀਤਾ ਵਾ ਮਾਂ ਦਾ ਸਰ ਜਿਹੜਾ ਵਾ ਉੱਚਾ ਕੀਤਾ ਵਾ ਉਸ ਤਰੀਕੇ ਦੇ ਨਾਲ ਉਹ ਬਾਪ ਇਹਨਾਂ ਨੂੰ ਕਦੇ ਵੀ ਬੇਟੀਆਂ ਨਹੀਂ ਸਮਝਦਾ ਉਹ ਆਪਣੇ ਬੇਟੇ ਹੀ ਕਹਿੰਦਾ ਵਾ ਤਸਵੀਰ ਜ਼ਰੂਰ ਦਿਖਾਈਏ ਗੱਲਬਾਤ ਵੀ ਇਹਨਾਂ ਬੇਟੀਆਂ ਦੇ ਨਾਲ ਜ਼ਰੂਰ ਕਰਨ ਦੀ ਕੋਸ਼ਿਸ਼ ਅਸੀਂ ਕਰਾਂਗੇ ਬੱਚਾ ਨਾਮ ਬੜਾ ਸੁਣਿਆ ਤੁਹਾਡਾ ਤਾਨਿਆ ਮਾਨਿਆ ਨਾਲ ਕੀ ਲੱਗਦਾ ਪਾਟੀਆਂ ਹਾਂਜੀ ਪਾਟੀਆਂ ਅੱਛਾ ਕਿੰਨਾ ਸਮਾਂ ਹੋ ਗਿਆ ਗਾਣਦੇ ਆ ਥੋੜੀ ਦੇਰ ਹੋਈ ਹੈ ਲੈ ਕਿੰਨਾ ਕਿੰਨਾ ਕੁ ਸਮਾਂ ਸਾਲ ਕੋ ਹੋ ਗਿਆ ਅੱਛਾ ਸਾਲ ਦੇ ਵਿੱਚ ਇੰਨੀਆਂ ਵੱਡੀਆਂ ਬਲੰਦੀਆਂ ਇੰਨੀਆਂ ਵੱਡੀਆਂ ਹਾਂਜੀ ਉਸਤਾਦ ਵੀ ਧਾਰਿਆ ਨਹੀਂ ਅਸੇ ਕੋਈ ਨਹੀਂ ਹਾਂਜੀ ਅੱਛਾ ਫੋਲੋ ਕਿਹਨੂੰ ਕਰਦੇ ਹੋ ਜ਼ਿਆਦਾ ਕਿਹੜੇ ਸਿੰਗਰ ਨੂੰ ਜ਼ਿਆਦਾ ਸੁਣਦੇ ਹੋ ਅਰਜੀਤ ਸਿੰਘ ਹਾਂਜੀ ਅਰਜੀਤ ਸਿੰਘ ਅਰਜੀਤ ਸਿੰਘ ਅੱਛਾ ਤੁਸੀਂ ਵਜੇ ਅਰਜੀਤ ਸਿੰਘ ਅੱਛਾ ਦੋਨੋਂ ਹਰਜੀਤ ਸਿੰਘ ਨੂੰ ਅੱਛਾ ਵੱਡਾ ਕੋਹਣਾ ਦੋਨਾਂ 'ਚ ਅੱਬਾ ਤਾਂ ਹੈ ਤੇ ਜੁੜਵਾ ਹੀ ਹੋ ਤੁਸੀਂ ਵੱਡਾ 1 ਅੱਧੇ ਮਿੰਟ ਦਾ ਹੀ ਫਰਕ ਹੋਣਾ 30 ਸੈਕਿੰਡਸ ਦਾ ਫਰਕ ਹੈ ਅੱਛਾ 30 ਸੈਕਿੰਡ ਹਾਂਜੀ ਅੱਛਾ ਕਦੇ ਜਦੋਂ ਅਜੇਸਟਰੀ ਕੇ ਨਾ ਹੁਣ ਡਰੈਸ ਪਾਈ ਆ ਇਕੱਠੇ ਨਿਕਲਦੇ ਹੋ ਘਰੋਂ ਕਦੇ ਭਲੇਖਾ ਤੇ ਪੈਂਦਾ ਤੇ ਹੋਏਗਾ ਹੀ ਮੰਮੀ ਪਾਪਾ ਨੂੰ ਵੀ ਪੈਂਦਾ ਘਰ ਭਲੇਖਾ ਕਦੀ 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 ਪੈ ਜਾਂਦਾ ਜੀ ਅੱਛਾ ਨਹੀਂ ਬੋਲਣ ਤੋਂ ਜ਼ਿਆਦਾ ਪੈਂਦਾ ਵਾ ਅਜੇਸਟਰੀ ਕੇ ਨਾ ਹੁਣ ਕੋਈ ਬੱਚਾ ਘੱਟ ਬੋਲਦਾ ਕੋਈ ਜ਼ਿਆਦਾ ਬੋਲਦਾ ਉਹਦੇ ਨਾਲ ਵੀ ਪੈਂਦਾ ਭਲੇਖਾ ਕਿ ਜਾਂ ਉਸੇ ਤਰ੍ਹਾਂ ਮਹਿਸੂਸ ਹੋ ਜਾਂਦਾ ਉਸੇ ਤਰ੍ਹਾਂ ਮਹਿਸੂਸ ਹੋ ਜਾਂਦਾ ਅੱਛਾ ਇਹ ਕਹਿੰਦੇ ਨੇ ਕਿ ਤਾਨਿਆਂ ਤੇ ਮਾਨਿਆਂ ਗਾंदे ਬਹੁਤ ਵਧੀਆ ਆ ਦੋਨੇ ਭੈਣਾਂ ਦੀ ਜੋੜੀ ਹੈ ਬਹੁਤ ਸੋਹਣਾ ਗਾਉਂਦੇ ਨੇ ਸੋਸ਼ਲ ਮੀਡੀਆ ਤੇ ਇਸ ਟਾਈਮ ਸ਼ਾਇਕ ਕਿਸਨਾ ਦੇ ਪੇਜ ਆ ਤੁਹਾਡਾ ਕ੍ਰੇਜ਼ੀ ਟਵਿੰਸ 2108 ਸੇਮ ਪੇਜ ਇੱਕੋ ਪੇਜ ਤੇ ਹਾਂਜੀ ਤੇ ਕੀ ਸੁਣਾਓਗੇ ਸਾਡੇ ਦਰਸ਼ਕਾਂ ਨੂੰ ਗਾਣੇ ਸੁਣਾਵਾਂਗੇ ਪੰਜਾਬੀ ਕਿਹੜਾ ਕਿਹੜਾ ਜੁਗਨੀ ਦੋਨੇ ਇਕੱਠੇ ਸੁਣਾਉਣਾ ਹਾਂਜੀ ਅੱਛਾ ਬੋਲਦੇ ਇਕੱਠੇ ਹੀ ਤੁਸੀਂ ਹਾਂਜੀ ਚਲੋ ਸੁਣਾਓ ਜੁਗਨੀ ਕੱਤਦੀ ਚਰਖਾ ਉਹ ਨਾਲ ਲੈਂਦੀ ਸਾਈਂਦਾ ਜੁਗਨੀ ਕੱਤਦੀ ਚਰਖਾ ਉਹ ਨਾਲ ਲੈਂਦੀ ਮੋਹ ਲਾਲੀ ਤੇਰੀ ਜੁਗਨੀ ਹੋ ਅੱਛਾ ਜੈਸਿਕਾ ਨਾ ਤੁਸੀਂ ਤਿੰਨ ਭੈਣਾਂ ਹੋ ਵੱਡੀ ਭੈਣ ਆ ਪਲੱਸ 2 ਚ ਪੜਦੀ ਭਾਈ ਦੀ ਕਮੀ ਨਹੀਂ ਮਹਿਸੂਸ ਹੋਈ ਕਦੇ ਨਹੀਂ ਸੋਚਿਆ ਨਹੀਂ ਅਸੀਂ ਵੀ ਕਿਸੇ ਭਰਾ ਦੇ ਗੁੱਟ ਤੇ ਰਖੜੀ ਬੰਨਨੀ ਨਹੀਂ ਆਪਾਂ ਇੱਕ ਦੂਜੀ ਦੀ ਗੁੱਟ ਤੇ ਹੀ ਬੰਨ ਲੈਂਦੇ ਆ ਅੱਛਾ ਆਪਸੇ ਬੰਨਦੇ ਹਾਂਜੀ ਹਾਂਜੀ ਅੱਛਾ ਮੈਂ ਇੱਕ ਜੀ ਦੇਖੀ ਮੈਂ ਉੱਪਰ ਜੋ ਆ ਰਹੇ ਨੇ ਛੱਤ ਤੇ ਕਾਈਟ ਵੇਖੀ ਆ ਤੁਹਾਡੇ ਕਾਈਟ ਕੋਣ ਹੁਣਾਉਂਦਾ ਸਾਡੇ ਘਰ ਚ ਆਪਾਂ ਦੋਨੋਂ ਅੱਛਾ ਦੋਨੋਂ ਹੁਣਾਉਂਦੇ ਹੋ ਬਾਪੂ ਵੀ ਤੁਹਾਡਾ ਪਤਾ ਲੱਗਿਆ ਕਿ ਬੇਟਾ ਹੀ ਸਮਝਦਾ ਤਾ ਹਾਂਜੀ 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 ਅੱਛਾ ਕੋਈ ਕਦੇ ਕੋਈ ਪਲੇਟਫਾਰਮ ਮਿਲਿਆ ਚੰਗਾ ਕੋਈ ਸਟੇਜ ਮਿਲੀ ਕੋ ਚੰਗੀ ਹਾਂਜੀ ਉਹਨੇ ਕੰਪੀਟੀਸ਼ਨ ਹੈ ਸਾਡੇ ਸੰਗਰੂਰ ਵਿੱਚ ਉਹ ਸਾਡੀ ਫਸਟ ਪੋਜੀਸ਼ਨ ਆਈ ਸੀ ਸਟੇਟ ਲੈਵਲ ਤੇ ਹਾਂਜੀ ਸਾਥ ਕਿੰਨਾ ਗਿਆ ਪਰਿਵਾਰ ਦਾ ਜਾਂ ਹੋਰ ਰਿਸ਼ਤੇਦਾਰਾਂ ਦਾ ਸਾਨੂੰ ਸਾਰਿਆਂ ਨੇ ਬਹੁਤ ਸਪੋਰਟ ਕੀਤਾ ਹੈ ਮੰਮੀ ਪਾਪਾ ਨੇ ਜਾਦਾ ਕੀਤਾ ਹੈ ਕਿ ਤੁਸੀਂ ਗਾਓ ਜਾਓ ਨਾਮ ਰੋਸ਼ਨ ਕਰੋ ਜਾ ਕੇ ਜਿਸ ਤਿੱਕਰ ਨੇ ਦੇਖਿਆ ਨਾ ਇੱਕ ਜਿਹੜਾ ਸਰਨੇਮਾ ਤੁਹਾਡਾ ਜਦੋਂ ਪਾਟੀਆਂ ਨਾਲ ਲੱਗ ਜਾਂਦਾ ਤਾਂ ਕਈ ਵਾਰੀ ਹੁੰਦੇ ਨੇ ਉਸ ਪਰਿਵਾਰ ਦੇ ਬਹੁਤ ਘੱਟ ਲੋਕ ਕਹਿੰਦੇ ਨੇ ਕਿ ਨਹੀਂ ਯਾਰ ਮੈਂ ਆਪਣੀਆਂ ਬੱਚੀ ਨੂੰ ਇਸ ਪਾਸੇ ਨਹੀਂ ਪਾਣਾ ਇੱਕ ਚੰਗਾ ਕੋਈ ਸਟੱਡੀ ਕਰਨ ਇੱਕ ਚੰਗੀ ਕੋਈ ਜੌਬ ਹਾਸਲ ਕਰਨ ਉਸ ਤੋਂ ਬਾਅਦ ਇੱਕ ਚੰਗੀ ਨੌਕਰੀ ਕਰਨ ਚੰਗੀ ਪੋਜੀਸ਼ਨ ਤੇ ਜਾਣ ਪਰ ਮਾਪੇ ਨੇ ਕਦੇ ਇਹ ਨਹੀਂ ਸੋਚਿਆ ਕਿ ਜੀ ਤੁਸੀਂ ਗਾਇਕੀ ਵਾਲ ਨਹੀਂ ਜਾਣਾ ਨਹੀਂ ਜੀ ਉਹ ਸਾਨੂੰ ਆਪੇ ਕਹਿੰਦੇ ਕਿ ਤੁਸੀਂ ਗਾਓ ਵੀ ਤੇ ਪੜੋ ਵੀ ਇਸ ਵੇ ਕਰੰਦਾ ਸਮਾਗਿਦਾਰ ਹਾਂ ਤਾਂ ਕਿਦਾਂ ਮੈਨੇਜ ਕਰਦੇ ਹੋ ਨਾਲ ਨਾਲ ਪੜ੍ਹਾਈ ਵੀ ਕਰਨੀ ਹੈ ਉਹ ਪ੍ਰੈਕਟਿਸ ਹੈ ਸਕੂਲ ਚ ਕਰ ਲਏ ਨੇ ਤੇ ਪੜ੍ਹਾਈ ਘਰ ਆ ਕੇ ਕਰ ਲਈ ਦੀ ਕਰ ਤਬਲਾ ਜਾਂ ਹਰਮੋਨੀਅਮ ਹੈਗਾ ਵਜਾ ਲੈਂਦੇ ਹੋ ਹਰਮੋਨੀਅਮ ਥੋੜਾ ਥੋੜਾ ਸਿੱਖਿਆ ਸਕੂਲ ਚ ਨਹੀਂ ਆਪਣੇ ਕੋ ਹੈਗਾ ਕਰ ਨਹੀਂ ਕਿਉਂ ਕੀ ਕਰ ਲਿਆ ਵੀ ਨਹੀਂ ਕਦੇ ਨਹੀਂ ਨਹੀਂ 1 ਸਾਲ ਹੋ ਗਿਆ ਕਦੇ ਕਿਹਾ ਨਹੀਂ ਪਾਪਾ ਨੂੰ ਕਿ ਮੈਨੂੰ ਹਰਮੋਨੀਅਮ ਲੈ ਦਿਓ ਪਾਪਾ ਉਹ ਅਫੋਰਡ ਨਹੀਂ ਕਰ ਸਕਦੇ ਸਵੇ ਸਕੂਲ ਹੀ ਵਜਾ ਲੈਂਦੇ ਹੋ ਜੇ ਹਾਂਜੀ ਕੀ ਸੁਣਾਉਗੇ ਦਰਸ਼ਕਾਂ ਨੂੰ ਹੋਰ ਮਿੱਟੀ ਦਾ ਬਾਵਾ ਸੁਣਾ ਦੇ ਮੇਰਾ ਦਿਲ ਕਰਦਾ ਸੁਣਨ ਠੀਕ ਹੈ ਹੋ ਬੋਲੇ ਮਿੱਟੀ ਦੇਆ ਬਾਵੇ ਆਵੇ ਤੇਰੇ ਦੁੱਖਾਂ ਨੇ ਮਾਰ ਮੁਕਾਰੇ ਆਵੇ ਮੇਰਾ ਸੋਨਾ ਮਾਹੀ ਆ ਜਾ ਬਣਾਇਆ ਮਿੱਟੀ ਦਾ ਮੈਂ ਵਾ ਵਾ ਬਣਾਇਆ ਉੱਤੇ ਜਾ ਦਿੱਤੀ ਅੱਖੇ ਸੀ ਵਤਣਾ ਵਾਲੇ ਮਾਣ ਕਰਨੀ ਮੈਂ ਮਾਣ ਕਰਾ ਪਰਦੇਸੀ ਓ ਮੇਰਾ ਸੋਣਾ ਮਾਹੀ ਆ ਜਾ ਹੋ ਹਾਏ ਜੈਸੇ ਕਿ ਨਾਲ ਤੁਸੀਂ ਗਾਉਂਦੇ ਹੋ ਕਦੇ ਕਿਸੇ ਨੇ ਆਪਣੇ ਸ਼ਹਿਰ ਦੀ ਗੱਲ ਕਰ ਲਈ ਬਟਾਲੇ ਦੇ ਕਦੇ ਕਿਸੇ ਨੇ ਸਾਥ ਦਿੱਤਾ ਕਿ ਘਰ ਦੇ ਤੋਂ ਇਲਾਵਾ ਨਹੀਂ ਪਤਾ ਹੈਗਾ ਉੱਦਾਂ ਕਿ ਤਾਨਿਆਂ ਮਾਨਿਆਂ ਜਿਹੜੇ ਰਹਿੰਦੇ ਨੇ ਬਟਾਲੇ ਦੇ ਵਿੱਚ ਉਹ ਗਾਲ੍ਹਦੇ ਨੇ ਚੰਗਾ ਪਤਾ ਹੈਗਾ ਲੋਕਾਂ ਨੂੰ ਪਤਾ ਹੈ ਸਾਥ ਦੇਣ ਦੀ ਕੋਸ਼ਿਸ਼ ਨਹੀਂ ਕੀਤੀ ਕਦੇ ਰਿਸ਼ਤੇਦਾਰਾਂ ਨੇ ਨਹੀਂ ਜੀ ਬਿਲਕੁਲ ਇਹ ਤਾਨਿਆਂ ਮਾਨਿਆਂ ਦੀ ਜੋੜੀ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਲਗਾਤਾਰ ਸੋਸ਼ਲ ਮੀਡੀਆ ਤੇ ਇਹ ਜੇ ਗੱਲ ਕੀਤੀ ਜਾਵੇ ਤਾਂ ਜਸਟਿਕ ਨੇ ਉਸ ਬੱਚੀਆਂ ਨੇ ਦੱਸਿਆ ਕਿ ਸਟੇਟ ਲੈਵਲ ਤੇ ਹੁਣ ਫਰਸਟ ਪ੍ਰਾਈਜ਼ ਲੈ ਕੇ ਆਈਆਂ ਨੇ ਟਰੋਫੀ ਲੈ ਕੇ ਘਰ ਆਈਆਂ ਨੇ ਕਿਤੇ ਨਾ ਕਿਤੇ ਪਰਿਵਾਰ ਨੂੰ ਵੀ ਮਾਰਨਾ ਤਾਂ ਜ਼ਰੂਰ ਕਿਤੇ ਬਟਾਲੇ ਵਾਲਿਆਂ ਦਾ ਵੀ ਫਰਜ਼ ਬੰਦਾ ਵਾ ਕਿ ਦਿੱਤੀਆਂ ਹੁਣ ਹਰ ਬੱਚੀਆਂ ਨੂੰ ਅਸੀਂ ਸਪੋਰਟ ਕਰੀਏ ਤਾਂ ਜੋ ਇੱਕੇ ਵੀ ਚੰਗੇ ਲੈਵਲ ਤੱਕ ਪਹੁੰਚ ਸਕੇ ਜਸਟਿਕ ਨੇ ਉਸਨੇ ਦੱਸਿਆ ਕਿ ਸਾਡੇ ਫਾਦਰ ਸਾਹਿਬ ਜਿਹੜੇ ਨੇ ਫੌੜ ਨਹੀਂ ਕਰਦੇ ਅਸੀਂ ਨਾ ਤਾਂ ਹਰਮੋਨੀਅਮ ਲੈ ਸਕੀਏ ਨਾ ਤਾਂ ਅਜੇ ਤੱਕ ਤਬਲਾ ਲੈ ਸਕੀਏ ਜ਼ਰੂਰ ਕਿਤੇ ਨਾ ਕਿਤੇ ਮੁਸ਼ਕਲਾਂ ਆndੀਆਂ ਨੇ ਐਸੇ ਪਰਿਵਾਰਾਂ ਨੂੰ ਪਰ ਕਲਾ ਹੁੰਦਿਆਂ ਹੋਇਆਂ ਵੀ ਜੇਕਰ ਇਸ ਕਲਾ ਨੂੰ ਅਸੀਂ ਬਾਹਰ ਨਹੀਂ ਕਰ ਸਕਦੇ ਜਾਂ ਬਾਹਰ ਨਹੀਂ ਨਿਕਲ ਸਕਦੀ ਤਾਂ ਫਿਰ ਕਿਤੇ ਨਾ ਕਿਤੇ ਸਾਡੇ ਵਾਸਤੇ ਵੀ ਇੱਕ ਬੜੀ ਵੱਡੀ ਸ਼ਰਮ ਦੀ ਗੱਲ ਆ ਕਿਉਂਕਿ ਸਾਥ ਦੀ ਲੋੜ ਹੁੰਦੀ ਐ ਐਸੇ ਪਰਿਵਾਰਾਂ ਨੂੰ ਜੇਕਰ ਸਾਥ ਦਈਏ ਤਾਂ ਵੀ ਜ਼ਰੂਰ ਕਿਤੇ ਨਾ ਕਿਤੇ ਬਲੰਦੀਆਂ ਤੇ ਜਾ ਸਕਦੇ ਨੇ ਬੱਚਾ ਕੀ ਸੁਣਾਓਗੇ ਦਰਸ਼ਕਾਂ ਨੂੰ ਸਾਡਿਆਂ ਨੂੰ ਕਿ ਇੱਕ ਗਾਣਾ ਧੀਆਂ ਵਾਸਤੇ ਨਹੀਂ ਕੋਈ ਹੈਗਾ ਧੀਆਂ ਵਾਸਤੇ ਤੁਹਾਡੇ ਘਰ ਤਿੰਨ ਧੀਆਂ ਤਿੰਨ ਭੈਣਾਂ ਉਹ ਤੁਸੀਂ ਬਾਬੁਲ ਮੇਰੀਆਂ ਗੁੱਡੀਆਂ ਤੇਰੇ ਕਰ ਰਹਿ ਗਈਆਂ ਬਾਬੁਲ ਮੇਰੀਆਂ ਗੁੱਡੀਆਂ ਤੇਰੇ ਕਰ ਰਹਿ ਗਈਆਂ ਲਿਖਿਆ ਨਸੀਬਾਂ ਦੇ ਆ ਚੋਲੀ ਦੇ ਵਿੱਚ ਪੈ ਗਿਆਂ ਬਾਬੁਲ ਮੇਰੀਆਂ ਹਾਏ ਜੁਗ ਜੁਗ ਜੀਵਣ ਰੱਬਾ ਮੇਰੇ ਡੜਕੇ ਢੋਲੀ ਦੇ ਵਿੱਚ ਬੈ ਗਈਆਂ ਬਾਬੁਲ ਮੇਰੀਆਂ ਹਾਏ ਬਾਬੁਲ ਮੇਰੀਆਂ ਗੁੱਡੀਆਂ ਤੇਰੇ ਕਲ ਰਹਿ ਗਈਆਂ ਬਾਬੁਲ ਮੇਰੀਆਂ ਗੁੱਡੀਆਂ ਤੇਰੇ ਕਲ ਰਹਿ ਗਈਆਂ ਬੇਟਾ ਆਪਣੇ ਪਾਪਾ ਦਾ ਨੰਬਰ ਜ਼ਰੂਰ ਦਿਓ ਤਾਂ ਜੋ ਅਸੀਂ ਵੀ ਕਿਤੇ ਨਾ ਕਿਤੇ ਫਲੈਸ਼ ਕਰ ਸੀਗੀਏ ਕੋਈ ਹੋ ਸਕੇ ਤੁਹਾਡੀ ਮਾਂ ਫੜੇ ਤੁਹਾਡੇ ਲਈ ਮਦਦ ਵਾਸਤੇ ਅੱਗੇ ਆਵੇ ਹੈਨਾ ਕਿਤੇ ਨਾ ਕਿਤੇ ਇੱਕ ਚੰਗੀ ਸਟੇਜ ਜਾਂ ਚੰਗਾ ਪਲੇਟਫਾਰਮ ਮਿਲ ਸਕੇ ਕੀ ਨੰਬਰ ਆ ਪਾਪਾ ਦਾ 7807126561 7807126561 ਜੀ ਬਿਲਕੁਲ ਬਟਾਲੇ ਦੀਆਂ ਰਹਿਣ ਵਾਲੀਆਂ ਬੱਚੀਆਂ ਨੇ ਜ਼ਰੂਰ ਇਹਨਾਂ ਨੂੰ ਬੱਚੀਆਂ ਨੂੰ ਸਪੋਰਟ ਦੀ ਲੋੜ ਆ ਮਦਰ ਨੇ ਗੱਲਬਾਤ ਸ਼ੁਰੂ ਕਰਾਂਗੇ ਪਹਿਣੇ ਇੱਧਰ ਆ ਜਿਓ ਥੋੜਾ ਤੁਸੀਂ ਲੱਗੇ ਆਇਓ ਮਦਰ ਨੇ ਗੱਲਬਾਤ ਕਰ ਲਾਂਗੇ ਮਾਂ-ਬਾਪ ਵਾਸਤੇ ਬਹੁਤ ਔਖਾ ਹੁੰਦਾ ਵਾ ਬੱਚਿਆਂ ਦੇ ਫਿਊਚਰ ਨੂੰ ਲੈ ਕੇ ਕਿ ਕਿਸ ਤਰੀਕੇ ਨਾਲ ਖਾਸ ਕਰਕੇ ਬੱਚੀਆਂ ਦਾ ਕਿਉਂਕਿ ਜਸਟਿਕਾ ਦਾ ਸਮਾਂ ਵਾਂ ਬੱਚੀਆਂ ਦਾ ਫਿਊਚਰ ਵੀ ਕਿਤੇ ਨਾ ਕਿਤੇ ਮਾਂ ਬਾਪ ਸਿਕਿਉਰ ਨਹੀਂ ਸਮਝਦੇ ਅੱਗੇ ਆ ਜਿਓ ਪੰਨ ਜੀ ਥੋੜਾ ਜਸਟਿਕਾ ਤਿੰਨ ਬੇਟੀਆਂ ਕਦੇ ਮਹਿਸੂਸ ਨਹੀਂ ਹੋਇਆ ਕਿ ਮੇਰੇ ਘਰ ਬੇਟਾ ਨਹੀਂ ਦਿੱਤਾ ਪਰਮਾਤਮਾ ਨੇ ਬਿਲਕੁਲ ਵੀ ਨਹੀਂ ਹੋਇਆ ਮੈਨੂੰ ਤੇ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਪਰਮਾਤਮਾ ਨੇ ਬੇਟੀਆਂ ਦਿੱਤੀਆਂ ਨੇ ਜਿੱਦਾਂ ਮੈਂ ਅੱਗੇ ਵੀ ਆਪਣੇ ਇੰਟਰਵਿਊ 'ਚ ਦੱਸਿਆ ਕਿ ਮੇਰੀ ਤਬੀਅਤ ਜਿਹੜੀ ਬਹੁਤ ਖਰਾਬ ਰਹਿੰਦੀ ਆ ਮੈਂ ਕਦੀ ਮਤਲਬ ਬੈੱਡ ਤੇ ਕਦੀ ਚੱਲ ਫਿਰ ਪੰਦੀ ਆ ਕਦੀ ਬੈੱਡ ਤੇ ਤੇ ਇਹ ਮੇਰੀਆਂ ਬੇਟੀਆਂ ਮੈਨੂੰ ਸੰਭਾਲਦੀਆਂ ਨੇ ਘਰ ਵੀ ਸੰਭਾਲਦੀਆਂ ਨੇ ਸਾਰਾ ਕੰਮ ਵੀ ਸੰਭਾਲਦੀਆਂ ਨੇ ਪੜਾਈ ਵੀ ਕਰਦੀਆਂ ਪੜਾਈ 'ਚ ਵੀ ਫਰਸਟ ਆਉਂਦੀਆਂ ਨੇ ਤੇ ਮੈਨੂੰ ਬੜਾ ਪ੍ਰਾਊਡ ਫੀਲ ਹੁੰਦਾ ਮੈਨੂੰ ਬੇਟੇ ਦੀ ਕੋਈ ਇੱਛਾ ਨਹੀਂ ਹੈਗੀ ਇਵਨ ਕਿ ਜਦੋਂ ਮਤਲਬ ਮੈਂ ਪ੍ਰੈਗਨੈਂਟ ਸੀਗੀ ਕਈਆਂ ਨੇ ਕਿਹਾ ਤੁਸੀਂ ਟੈਸਟ ਕਰਵਾਓ ਜੇ ਬੇਟੀਆਂ ਮੈਂ ਕਹਿੰਦੇ ਮੈਂ ਟੈਸਟ ਹੀ ਨਹੀਂ ਕਰਵਾਣਾ ਜਦੋਂ ਮੈਂ ਬਾਉਟ ਹੀ ਨਹੀਂ ਕਰਵਾਣਾ ਮੈਂ ਟੈਸਟ ਕਿਉਂ ਕਰਵਾਵਾਂ ਜੋ ਆਏਗਾ ਪਰਮਾਤਮਾ ਦੀ ਇੱਛਾ ਵਾ ਤੇ ਅੱਜ ਮੈਂ ਪਰਮਾਤਮਾ ਦਾ ਧੰਨਵਾਦ ਕਰਨੀ ਆ ਕਿ ਇੰਨਾ ਵਧੀਆ ਮੈਨੂੰ ਬੇਟੀਆਂ ਦਿੱਤੀਆਂ ਮੈਂ ਕਹਿੰਦੇ ਸਾਰਿਆਂ ਦੀ ਇਹੋ ਜੀਆਂ ਬੇਟੀਆਂ ਹੋਣ ਬਿਲਕੁਲ ਜਿਸ ਵੇਲੇ ਪਰਮਾਤਮਾ ਔਲਾਦ ਦੀ ਕਰਦਾ ਨਾ ਬਖਸ਼ਿਸ਼ ਤਾਂ ਉਸ ਵੇਲੇ ਕਿਸਮਤ ਹੈ ਵਿਚਾਰੇ ਲਿਖਾ ਕੇ ਲੈ ਜਾਂਦੇ ਨੇ ਚਾਹੇ ਉਹ ਬੱਚਾ ਵਾ ਲੜਕਾ ਵਾ ਚਾਹੇ ਲੜਕੀ ਕਿਸਮਤ ਆਪਣੀ ਨਾਲ ਲੈ ਕੇ ਆਂਦਾ ਇਸੇ ਤਰੀਕੇ ਨਾਲ ਬੱਚੀਆਂ ਨੇ ਤੇ ਸਾਡੇ ਘਰ ਕਦੀ ਵੀ ਕਿਸੇ ਨੇ ਇਹਦੇ ਪਾਪਾ ਵੀ ਮੇਰੇ ਨਾਲੋਂ ਵੀ ਜ਼ਿਆਦਾ ਪਿਆਰ ਆਪਣੀ ਬੱਚਿਆਂ ਨੂੰ ਕਰਦੇ ਨੇ ਅਗਰ ਮੈਂ ਕਦੀ ਡਾਂਟ ਵੀ ਦਵਾ ਥੋੜਾ ਮੇਰੀ ਬੱਚਿਆਂ ਨੂੰ ਕੁਝ ਨਹੀਂ ਕਹਿਣਾ ਤੇ ਇਹਨਾਂ ਦੇ ਦਾਦੀ ਮਮਾ ਸੀਗੇ ਚਲੋ ਐਕਸਪਾਇਰ ਹੋ ਗਏ ਦਿਨੇ ਦਾਦੂ ਵੀ ਤੇ ਉਹ ਵੀ ਬੜੇ ਖੁਸ਼ ਹੁੰਦੇ ਸੀ ਮੇਰਾ ਜਿਹੜਾ ਦੇਵਰ ਆ ਉਹਦੀਆਂ ਵੀ ਦੋ ਬੇਟੀਆਂ ਕਹਿੰਦੇ ਸੀ ਸਾਡੇ ਘਰ ਪੰਜ ਪੋਤੀਆਂ ਨੇ ਪੰਜ ਪਿਆਰੀਆਂ ਨੇ ਕਦੀ ਮੱਥੇ ਦੇ ਕਿਸੇ ਨੇ ਵਟ ਨਹੀਂ ਪਾਇਆ ਕਿ ਬੇਟੀਆਂ ਨੇ ਬੇਟਾ ਨਹੀਂ ਹੈਗਾ ਸਭ ਖੁਸ਼ ਹੈਗੇ ਨੇ ਬਿਲਕੁਲ ਜਸਦੀ ਕੇ ਨਾਲ ਬੱਚੀਆਂ ਗਾਲਾਂ ਦੀਆਂ ਚੰਗਾ ਗਾਲਾਂ ਦੀਆਂ ਇੱਕ ਪਲੇਟਫਾਰਮ ਚੰਗਾ ਚਾਹੀਦਾ ਨਾ ਬੱਚਿਆਂ ਨੂੰ ਹੈਨਾ ਜਿਸ ਤਿੱਕੇ ਨਾ ਬੱਚਿਆਂ ਨੇ ਦੱਸਿਆ ਕਿ ਅਸੀਂ ਮੇਰੇ ਪਾਪਾ ਫੋਰਡ ਨਹੀਂ ਕਰ ਸਕਦੇ ਹਰਮੋਨੀਅਮ ਤੱਕ ਨਹੀਂ ਹੈਗਾ ਉਹ ਚੀਜ਼ਾਂ ਕਿਤੇ ਨਾ ਕਿਤੇ ਆਂਦੀਆਂ ਨਹੀਂ ਮਨ ਚ ਨਹੀਂ ਆਉਂਦਾ ਕਿ ਅਸੀਂ ਆਪਣੇ ਬੱਚਿਆਂ ਨੂੰ ਲੈ ਕੇ ਕਿਉਂ ਨਹੀਂ ਦੇ ਸਕਦੇ ਹੈਨਾ ਇੰਨੀ ਮਿਹਨਤ ਕਰਨੀ ਫਾਜ਼ਲ ਸਾਹਿਬ ਨੇ ਉਹਦੇ ਨਾਲ ਘਰ ਦਾ ਗੁਜ਼ਾਰਾ ਕਰਨਾ ਕਿ ਜਾਂ ਫਿਰ ਇਹਨਾਂ ਚੀਜ਼ਾਂ ਵਾਸਤੇ ਇਨਸਟਰੂਮੈਂਟ ਲੈ ਕੇ ਦੇਣੇ ਉਹਨਾਂ ਨੂੰ ਸਾਲ ਹੋ ਗਿਆ ਕੋਸ਼ਿਸ਼ ਕਰਦੇ ਆ ਕਿ ਅਸੀਂ ਕਰੀਏ ਪਰ ਅਸੀਂ ਨਹੀਂ ਕਰ ਪਾਏ ਕਿਉਂਕਿ ਕੁਝ ਮੈਂ ਬਿਮਾਰੀ ਕਾਰਨ ਪੈਸਾ ਬਹੁਤ ਲੱਗਿਆ 2 ਸਾਲ ਹੋ ਗਏ ਦਵਾਈਆਂ ਤੇ ਬਹੁਤ ਪੈਸਾ ਲੱਗਿਆ ਤੇ ਕਰੋਨਾ ਦੇ ਬਾਅਦ ਕਾਰੋਬਾਰ ਵੀ ਠੱਪ ਹੋ ਗਿਆ ਤੇ ਇਸ ਕਰਕੇ ਫਿਰ ਨਹੀਂ ਅਫੋਰਡ ਕਰ ਸਕੇ ਤੇ ਕਈ ਦਾ ਹਰ ਵਾਰੀ ਕੀ ਤੁਹਾਨੂੰ ਲੈ ਕੇ ਦੇਣਾ ਪਰ ਨਹੀਂ ਮਤਲਬ ਪਹੁੰਚ ਨਹੀਂ ਪੈਂਦੀ ਤੇ ਇਸ ਕਰਕੇ ਮਨ ਦੁਖੀ ਵੀ ਹੁੰਦਾ ਬੜਾ ਪਰ ਚਲੋ ਕੋਈ ਗੱਲ ਨਹੀਂ ਬਬੂ ਕੋਲ ਬਾਕੀ ਪਰਮਾਤਮਾ ਸਮਝ ਆਦਾ ਹੁੰਦਾ ਜਿਹੜਾ ਆਪਣਾ ਨਿਕਲਿਆ ਹੁੰਦਾ ਚੰਗਾ ਵੇਲਾ ਕਦੇ ਇਹਨਾਂ ਕਦੇ ਯਾਦ ਜ਼ਰੂਰ ਆਉਂਦਾ ਜਦੋਂ ਔਖਾ ਵੇਲਾ ਹਾਂਜੀ ਹਾਂਜੀ ਚੰਗੇ ਟਾਈਮ ਤੇ ਸਾਰੇ ਸਾਥ ਦਿੰਦੇ ਆ ਮਾੜੇ ਟਾਈਮ ਤੇ ਕੋਈ ਸਾਥ ਨਹੀਂ ਦਿੰਦਾ بس بس ਪਰਮਾਧਵਾ ਦਾ ਹੀ ਡੋਰ ਛੁੱਟੀ ਹੋਈ ਆ ਉਹਨਾਂ ਨੇ ਮਨ 'ਚ ਸੀਗਾ ਕਿ ਉਹਨਾਂ ਨੇ ਕਦੀ ਨਾ ਕਦੀ ਚਮਤਕਾਰ ਕਰਨਾ ਤੇ ਅੱਜ ਚਲੋ ਹੋ ਗਿਆ ਕਿ ਬੱਚੀਆਂ ਇਸ ਲੈਵਲ ਤੇ ਪਹੁੰਚੀਆਂ ਨੇ ਤੇ ਅਗਾਹ ਵੀ ਜਾਣਗੀਆਂ ਅਜੇ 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 ਦੇਖੋ ਤਾਨਿਆਂ ਮੰਨਿਆਂ ਅਜੇ ਬਿਗੈਰ ਉਸਤਾਦ ਤੋਂ ਆ ਜੇਕਰ ਇਹਨਾਂ ਦਾ ਕੋਈ ਉਸਤਾਦ ਹੋਵੇ ਇਹ ਤਾਂ ਕਿੱਥੇ ਬਲੰਦੀਆਂ ਤੇ ਜਾ ਸਕਦੀਆਂ ਗਲਤ ਕਿਹਾ ਸਾਲ ਤੋਂ ਸਿਰਫ ਇਹਨਾਂ ਨੇ 2 ਮਹੀਨੇ 1.5 ਮਹੀਨੇ ਸਿੱਖਿਆ ਕਿਉਂਕਿ ਇਹ 7th ਕਲਾਸ ਇਹਨਾਂ ਨੇ 뮤זיਕ ਦੀ ਕਲਾਸ ਮਤਲਬ 뮤זיਕ ਜੁਆਇਨ ਕੀਤਾ ਤੇ ਸਰ ਆਏ ਨੇ ਉਹਨਾਂ ਨੇ ਇਹਨਾਂ ਨੂੰ ਸਿਰਫ 1.5 ਮਹੀਨਾ ਸਿਖਾਇਆ 1.5 ਮਹੀਨੇ ਬਾਅਦ ਇਹਨਾਂ ਦਾ ਮਤਲਬ ਹੈ ਕੰਪੀਟੀਸ਼ਨ ਹੋਇਆ ਤੇ ਸਰ ਫਿਰ ਜੌਬ ਲੱਗ ਕੇ ਚਲੇ ਗਏ ਤੇ ਇਸ ਰਫਨ ਨੇ ਡੇਢ ਵੀ ਨਹੀਂ ਸਿੱਖਿਆ ਉਹਨਾਂ ਨੇ ਮਤਲਬ ਕਹਤਾਂ ਸਾਲ ਪਰ ਡੇਢ ਵੀ ਨਹੀਂ ਸਿੱਖਿਆ ਉਹਨਾਂ ਨੇ ਚੰਗਾ ਉਸਤਾਦ ਹੋਵੇ ਇਹਨਾਂ ਕੋ ਜਾਂ ਇੰਸਟਰੂਮੈਂਟ ਪ੍ਰੋਪਰ ਹੋਣ ਤਾਂ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਲੈਵਲ ਤੇ ਜ਼ਰੂਰ ਪਹੁੰਚ ਸਕਦੇ ਤੇ ਨੋਲੇਜ ਵੀ ਨਹੀਂ ਹੈਗੀ ਤੇ ਅਫੋਰਡ ਵੀ ਨਹੀਂ ਕਰ ਸਕਦੇ ਤੇ ਮਨ 'ਚ ਤੇ ਹੈ ਸੀ ਕਿ ਇਹਨਾਂ ਨੂੰ ਕਿਤੇ ਬਾਰਾ ਸਿਖਵਾਈਏ ਤੇ ਇੰਸਟਰੂਮੈਂਟਸ ਵੀ ਲੈ ਕੇ ਦਈਏ ਪਰ ਚਲੋ ਨਹੀਂ ਪਹੁੰਚ ਚ ਹੋਇਆ ਪਰ ਮਨ 'ਚ ਜ਼ਰੂਰ ਸੀ ਕਿ ਕਦੀ ਨਾ ਕਦੀ ਪਰਮਾਤਮਾ ਚਮਤਕਾਰ ਕਰੇਗਾ ਕੁਛ ਨਾ ਕੁਛ ਹੋਏਗਾ ਤੇ ਚਲੋ ਪਰਮਾਤਮਾ ਦੀ ਕਿਰਪਾ ਹੋਈ ਹੈ ਤੇ ਅੱਗੇ ਵੀ ਜਾਣਗੀਆਂ ਇੱਥੋਂ ਤੱਕ ਪਹੁੰਚੀਆਂ ਅੱਗੇ ਵੀ ਪਹੁੰਚਣਗੀਆਂ ਇਨਾਂ ਦਾ ਸਰ ਕਹਿੰਦੇ ਸੀ ਇਹਨਾਂ ਨੇ ਬੜੀ ਦੂਰ ਤੱਕ ਪਹੁੰਚਣਾ ਤੁਸੀਂ ਸੋਚ ਵੀ ਨਹੀਂ ਸਕਦੇ ਪਰ ਮੈਨੂੰ ਨਹੀਂ ਸੀ ਬਲੀਵ ਹੁੰਦਾ ਮੈਂ ਕਿ ਨਹੀਂ بڑے ਬੱਚੇ ਨੇ ਉਹਨਾਂ ਤੋਂ ਵੀ ਵਧੀਆ ਨੇ ਤੇ ਮੈਨੂੰ ਨਹੀਂ ਸੀ ਇਸ ਗੱਲ ਦੀ ਮਤਲਬ ਹੈਗੀ ਪਹਿਚਾਨ ਉਹ ਕਹਿੰਦੇ ਤੁਸੀਂ ਪਹਿਚਾਣਦੇ ਨਹੀਂ ਆਪਣੇ ਬੱਚਿਆਂ ਨੂੰ ਇਹ ਹੀ ਰਹੇਗੇ ਨੇ ਇਹਨਾਂ ਨੇ ਬੜੀ ਗਾਂ ਜਾਣਾ ਹੈ ਤੇ ਚਲੋ ਮੈਂ ਤੇ ਉਹਨਾਂ ਦਾ ਹੀ ਧੰਨਵਾਦ ਕਰਨੀ ਆ ਸਰ ਨੇ ਇੱਥੋਂ ਤੱਕ ਪਹੁੰਚਾਇਆ ਇਹਨਾਂ ਨੂੰ ਚਲੋ ਇਹਨਾਂ ਦੀ ਵੀ ਮਿਹਨਤ ਆ ਪਰ ਫਰਸਟ ਪ੍ਰੈਫਰੈਂਸ ਉਹਨਾਂ ਦੀ ਆ ਜਿਨ੍ਹਾਂ ਨੇ ਇਹਨਾਂ ਨੂੰ ਤਰਾਸ਼ਿਆ ਹੈ ਹਾਂਜੀ ਜੀ ਬਿਲਕੁਲ ਜ਼ਰੂਰ ਸਾਥ ਦੀ ਲੋੜ ਹੈ ਇਹਨਾਂ ਬੱਚਿਆਂ ਨੂੰ ਤਾਂ ਸਾਥ ਦੇਣਾ ਵੀ ਬੰਦਾ ਵਾ ਜੇਕਰ ਕਿਸੇ ਦੇ ਅੰਦਰ ਕੋਈ ਕਲਾ ਬਾਤ ਆ ਉਸ ਨੂੰ ਜ਼ਰੂਰ ਕਿਤੇ ਨਾ ਕਿਤੇ ਬਾਹਰ ਦਿਖਾਉਣ ਵਾਸਤੇ ਸਾਥ ਦੇਣਾ ਚਾਹੀਦਾ ਜੇਕਰ ਕਿਸੇ ਕੋਲ ਇੰਨੀ ਪਹੁੰਚ ਨਹੀਂ ਜੇਕਰ ਕੋਈ ਇਨਾ ਫੋੜ ਨਹੀਂ ਕਰ ਸਕਦਾ ਪਰਿਵਾਰ ਦਾ ਵੀ ਕਹਿਣਾ ਵਾ ਕਿ ਸਾਡੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਬੱਚਿਆਂ ਨੂੰ ਕਿਸੇ ਚੀਜ਼ ਦੀ ਕਮੀ ਨਾ ਆਂਦੀ ਏ ਪਰ ਹਾਲਾਤ ਦੀ ਕਰਦੇ ਕੁਝ ਇਸ ਤਰੀਕੇ ਦੇ ਨੇ ਤਾਂ ਕਿਤੇ ਨਾ ਕਿਤੇ ਫਿਰ ਉਹ ਚੀਜ਼ਾਂ ਗੱਲ 'ਚ ਦਿਮਾਗ 'ਚ ਜਦੋਂ ਆਂਦੀਆਂ ਨੇ ਫਿਰ ਉਹ ਸਮਾਂ ਵੀ ਯਾਦ ਆਂਦਾ ਵਾ ਕਿ ਜੇ ਇਸ ਵੇਲੇ ਜੇ ਸਮੇਂ 'ਚ ਅਸੀਂ ਨਿਕਲ ਕੇ ਆਏ ਹਾਂ ਜ਼ਰੂਰ ਚਾਹੀਦਾ ਵਾ ਕਿ ਘਟੂ ਘਟ ਹੋਰ ਨਹੀਂ ਕੋਈ ਤੇ ਬਟਾਲੇ ਦੇ ਲੋਕ ਜ਼ਰੂਰ ਇਸ ਬੱਚੀਆਂ ਦਾ ਸਾਥ ਦੇਣੇ ਬੱਚੀਆਂ ਨੂੰ ਇੱਕ ਚੰਗਾ ਪਲੇਟਫਾਰਮ ਮਿਲ ਸਕੇ ਇੱਕ ਚੰਗਾ ਮੁਕਾਮ ਇਹ ਬੱਚੀਆਂ ਹਾਸਲ ਕਰ ਸਕੇ ਕੈਮਰਾ ਪਰਸਨ ਬੋਬੀ ਦੇ ਨਾਲ ਜਤਿੰਦਰ ਗੁੰਡਲ ਡੇਲੀ ਪੋਸਟ ਪੰਜਾਬੀ ਬਟਾਲਾ